The information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਨੂੰ ਲੈ ਕੇ ਆਇਆ ਪਿੰਡ ਮਾਤਮ ਨਗਰ ਗੁਲਾਬਾ ਲਾਭ ਸਿੰਘ ਭੈਣੀ ਢਾਣੀ। ਇੱਕ ਸੰਸਥਾ ਇੱਥੇ ਅਚਾਰ ਲੈ ਕੇ ਆਈ ਸੀ ਤੇ ਅਚਾਰ ਦੀ ਵੰਡ ਨੂੰ ਲੈ ਕੇ ਇੱਕ ਵਿਵਾਦ ਸਾਹਮਣੇ ਆਇਆ ਸੀਗਾ, ਜਿਹਦੇ 'ਚ ਪਿੰਡ ਦੀ ਮੈਂਬਰ ਪੰਚਾਇਤ ਸੋਮਾ ਰਾਣੀ ਦਾਖਲ ਹੋਈ ਹੈ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਸੀਗਾ ਪਿੰਡ ਦੇ ਕੁਝ ਲੋਕਾਂ ਤੇ, ਤੇ ਇਹ ਇਲਜ਼ਾਮ ਲਗਾਇਆ ਸੀ ਵੀ ਉਹਨਾਂ ਨੂੰ ਅਚਾਰ ਨਹੀਂ ਦਿੱਤਾ ਗਿਆ। ਹੁਣ ਦੂਸਰਾ ਪਕਸ਼ ਵੀ ਸਾਹਮਣੇ ਆਇਆ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਸੀਗੀ। ਮੁੱਖ ਰੂਪ ਨਾਲ ਜਿਹੜੇ ਕਸ਼ਮੀਰ ਸਿੰਘ ਨੇ ਉਹਨਾਂ ਤੇ ਇਲਜ਼ਾਮ ਲਗਾਇਆ ਸੀ, ਸਾਡੇ ਨਾਲ ਹੈਗੇ ਨੇ। ਕਸ਼ਮੀਰ ਸਿੰਘ ਜੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਗੱਲ ਕੀ ਹੋਈ ਸੀ ਜੀ?
ਗੱਲ ਹੋਈ ਹੈ ਜੀ, ਉੱਥੇ ਅਚਾਰ ਪਿਆ ਸੀ।
ਹਾਂਜੀ।
ਇਹ ਗਏ ਨੂੰ।
ਹਾਂਜੀ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਇਹ ਅਚਾਰ ਸਰਪੰਚ ਨੇ ਰੱਖਾ ਹੋਇਆ ਹੈ ਢਾਣੀਆਂ ਦਾ।
ਹਾਂਜੀ।
ਸਰਪੰਚ ਆਵੇ ਦਾ ਤੇ ਲੈ ਜਾਵੇ।
ਠੀਕ ਹੈ।
ਤੇ ਐਵੇਂ ਉਹਦਾ ਮੁੰਡਾ ਆਂਦਾ ਅਸੀਂ ਚਾਵਣਾ ਹੈ। ਅਸੀਂ ਆਖਿਆ
ਬਾਬਾ ਜੀ, ਉਹਨਾਂ ਦੀ ਇਹ ਗੱਲ ਹੈਗੀ ਸੀ, ਉਹਨਾਂ ਨੇ ਇਹ ਕਿਹਾ ਵੀ ਸਾਨੂੰ ਅਚਾਰ ਦਿੱਤਾ ਨਹੀਂ ਗਿਆ।
ਉਹਨਾਂ ਦੇ ਗੱਠ ਮੈਂ ਇੱਕ ਦਿਨੇ ਲਾਹ ਤੇ ਆਇਆ ਗੇਟ ਤੇ ਅੱਗੇ, ਮੈਂ ਵੰਡਦਾ ਰਿਹਾ।
27 ਤਾਰੀਖ ਦੀ ਗੱਲ ਹੈ?
ਹਾਂ, 27 ਤਰੀਕ ਦੀ ਗੱਲ।
ਅੱਛਾ, ਉਹ ਦੁਬਾਰਾ ਲੈਣ ਆਏ ਸੀਗੇ ਫਿਰ?
ਦੁਬਾਰਾ ਸ਼ਾਮ ਨੂੰ ਆਏ ਨੂੰ ਤੇ 2 ਕੁ ਵਜੇ ਅਚਾਰ ਵੰਡਿਆ ਹੈ।
ਅੱਛਾ ਜੀ।
ਉਹਨਾਂ ਦੇ ਘਰੇ ਮੈਂ ਗੱਠ ਰੱਖ ਤੇ ਉਹਨਾਂ ਦੇ ਬੂਹੇ ਤੇ।
ਹਾਂਜੀ।
ਟਰਾਲੀ ਦੇ ਮਗਰ ਲਗਾਇਆ।
ਹਾਂਜੀ।
ਤੇ ਸ਼ਾਮ ਨੂੰ ਇਹ 5-6 ਵਜੇ ਫਿਰ ਆਇਆ ਦੁਬਾਰਾ।
ਅੱਛਾ।
ਦੋ ਚੱਕ ਲਗਏ ਨੂੰ।
ਹਾਂਜੀ।
ਤੀਜੀ ਵਾਰ ਆਇਆ ਤੇ ਅਸੀਂ ਰੋਕਿਆ ਹੈ। ਉਹਨੇ ਸੋਮਾ ਬਾਈ ਲੱਗੀ ਤੇ ਉਹਨੇ ਗਾਲ ਮੰਦਾ ਕੱਢ ਤੇ ਉੱਥੇ ਮੁੜ ਉਹ ਘਰਾਂ ਚਲੀ ਗਈ ਏ। ਤੇ
ਕੋਈ ਮਾਰਪੀਟ ਹੋਈ ਉੱਥੇ?
ਕੋਈ ਨਹੀਂ, ਉੱਥੇ ਬੱਖੇ ਤੇ ਉਵੇਂ ਹੋਏ, ਹੋਰ ਕੋਈ ਉਹ ਛਡਾਵਣ ਚ ਗਿਆ ਮਾਰ।
ਅੱਛਾ।
ਇਹ ਨਹੀਂ ਵੀ ਉੱਥੇ ਕੋਈ ਬੰਦੇ ਕੁੱਟ ਮਾਰ ਹੋਈ ਜਾਂ ਕੁਛ।
ਅੱਛਾ, ਇਸ ਤਰ੍ਹਾਂ ਦਾ ਕੋਈ ਵਾਕਿਆ ਉੱਥੇ ਨਹੀਂ ਹੋਇਆ?
ਕੋਈ ਵੀ ਨਹੀਂ। ਗਾਲਾਂ ਕੱਢਦੀ ਹੈ।
ਆ ਜਾਓ ਜੀ। ਕੀ ਨਾਮ ਦੱਸੋ ਪਹਿਲਾਂ।
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ।
ਹਾਂਜੀ।
ਠੀਕ ਹੈ, ਉਹ 27 ਤਾਰੀਖ ਨੂੰ ਜਿਵੇਂ ਇਹਨਾਂ ਨੇ ਦੱਸਿਆ ਵੀ ਉਹ ਪਹਿਲਾਂ ਹੀ ਤਿੰਨ ਗੱਠਾਂ, ਦੋ ਗੱਠਾਂ ਲਿਜਾ ਚੁੱਕੇ ਸੀ, ਤੀਸਰੀ ਵਾਰੀ ਤੁਸੀਂ ਮੌਕੇ ਤੇ ਸੀਗੇ?
ਹਾਂਜੀ, ਹਾਂਜੀ, ਅਸੀਂ ਬੈਠੇ ਸੀਗੇ ਕਮਰੇ 'ਚ, ਬਾਅਦ 'ਚ ਸਾਨੂੰ ਪਤਾ ਚੱਲਾ ਹੈ। ਅੱਛਾ। ਤੇ ਪਿੰਡ ਵਾਲਿਆਂ ਨੇ ਦੱਸਿਆ ਹੈ ਵੀ ਦੋ ਗੱਠਾਂ ਅੱਗੇ ਪਹਿਲਾਂ ਲੈ ਗਈ ਹੈ।
ਠੀਕ ਹੈ।
ਹਾਂਜੀ, ਫਿਰ ਅਸੀਂ ਕਿਹਾ ਵੀ ਚਾਚਾ ਜੀ ਨੇ ਵੀ ਆ ਗਏ ਨਹੀਂ, ਵੀ ਤੁਹਾਨੂੰ ਵੰਡਾਂਗੇ ਸਵੇਰੇ, ਢਾਣੀ ਵਾਲੇ ਨੂੰ ਦੇ ਕੇ ਬੜਾ ਬਾਕੀ ਬਚਾ ਕਿਹੜਾ ਕਿਲੋ ਦੋ ਦੋ ਬਚਾ ਤੁਹਾਨੂੰ ਮੈਂ ਕਿਹਾ ਦੇ ਦਿਆਂਗੇ। ਮੈਂ ਕਿਹਾ ਤੁਸੀਂ ਘਰੇ ਜਾਓ ਆਪਦੇ।
ਠੀਕ ਹੈ।
ਬਾਅਦ 'ਚ ਇਹਨੇ ਗਾਲ ਮੰਦਾ ਕੱਢਣ ਲੱਗ ਗਈ ਹੈ।
ਅੱਛਾ, ਇਹ ਰਾਸ਼ਨ ਆਇਆ ਕਿੱਥੋਂ ਸੀਗਾ ਅਚਾਰ?
ਇਹ ਸਰ ਸਮਾਜ ਸੇਵੀ ਸੀਗੇ ਇਹਨਾਂ ਦਾ। ਸਰ, ਮੈਂ ਆਪ ਖੇਤ ਹੀ ਰਹਿਣਾ, ਘੱਟ ਵੱਧ ਹੀ ਘਰੇ ਰਹਿਣਾ। ਇਹ ਬਾਕੀ ਸਰ ਚੱਕੀ ਲਿਜਾਂਦੀ ਸੀ, ਉਦੋਂ ਬਾਅਦ ਚ ਬਾਬੇ ਨਾਲ ਬੋਲਦੀ ਰਹੀ ਹੈ ਪਹਿਲਾਂ, ਫਿਰ ਇਹਨਾਂ ਦੇ ਹੱਥੇ ਬੱਕੇ ਹੋਣ ਲੱਗਿਆ ਹੁੰਦਾ ਮੁੰਡਾ, ਫਿਰ ਮੈਂ ਤਾਂ ਬੋਲਿਆ ਸੀਗਾ।
ਠੀਕ। ਗੱਲ ਹੋਰ ਦੱਸੋ, ਇਹ ਗੱਲ ਉਹਨਾਂ ਨੇ ਇੱਕ ਇਹ ਵੀ ਇਲਜ਼ਾਮ ਲਗਾਇਆ ਵੀ ਜਿਹੜਾ ਰਾਸ਼ਨ ਜਾਂ ਜਿਹੜੀਆਂ ਚੀਜ਼ਾਂ ਆਂਦੀਆਂ ਸੀਗੀਆਂ ਪਿੰਡ 'ਚ ਜਦੋਂ ਪਾਣੀ ਆਇਆ ਹੈਗਾ, ਉਦੋਂ ਉਹ ਕਹਿੰਦੇ ਨੇ ਵੀ ਪੰਜ ਸੱਤ ਬੰਦੇ ਹੀ ਹੈਗੇ ਨੇ, ਉਹੀ ਅੱਛਾ ਉਹ ਸਾਰਾ ਜਿਹੜਾ ਰਾਸ਼ਨ ਡੱਕ ਲੈਂਦੇ ਨੇ।
ਉਹ ਸਰ ਜੀ, ਸਰਪੰਚ ਸਾਹਿਬ ਕੋਲ ਲਿਸਟ ਹੈਗੀ, ਸਾਰਾ ਕੁਝ ਵਧੀਆ ਵੰਡਿੰਦਾ ਰਿਹਾ।
ਆ ਜਾਓ ਤੁਸੀਂ ਇੱਧਰ ਆ ਜਾਓ, ਆ ਜਾਓ ਇੱਧਰ ਆ ਜਾਓ।
ਕੋਈ ਉਹਦੇ ਵਿੱਚ
ਉਹਦੇ ਵਿੱਚ ਕੋਈ ਗੜਬੜ ਵਾਲੀ ਗੱਲ ਨਹੀਂ ਹੈ, ਸਾਡਾ ਸਾਰਾ ਕੰਮ ਸਰਪੰਚ ਸਾਹਿਬ ਜ਼ਿੰਮੇ ਹੈ।
ਹਾਂਜੀ।
ਜੋ ਕੁਝ ਕੰਮ ਹੁੰਦਾ ਰਿਹਾ, ਬਹੁਤ ਵਧੀਆ ਹੁੰਦਾ ਰਿਹਾ, ਸਰਪੰਚ ਸਾਹਿਬ ਖੁਦ ਆਪਦੇ ਹੱਥਾਂ ਨਾਲ ਕਰਦੇ ਰਹੇ ਨੇ।
ਅੱਛਾ।
ਲਿਸਟ ਬਣੀ ਹੋਈ, ਅੱਜ ਵੀ ਵੇਖ ਸਕਦੇ ਨੇ।
ਠੀਕ ਹੈ, ਸਾਰਿਆਂ ਦੀ ਲਿਸਟਾਂ ਬਣਾ ਕੇ।
ਹਾਂਜੀ, ਲਿਸਟ ਬਣੀ ਹੋਈ, ਜਿੰਨਾ ਸਮਾਨ ਆ ਸਭ ਨੂੰ ਬਰਾਬਰ ਮਿਲਦਾ ਰਿਹਾ।
ਕੀ ਸ਼ੁਭ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਗੁਰਦੀਪ ਸਿੰਘ ਜੀ।
ਹਾਂਜੀ।
ਸਾਡਾ ਜੋ ਵੀ ਰਾਸ਼ਨ ਆਉਂਦਾ ਸੀ, ਸਮਾਜ ਸੇਵੀ ਲਿਆਉਂਦੇ ਸੀ ਜਾਂ ਸਾਨੂੰ ਕੋਈ ਐਮਐਲਏ ਪ੍ਰੋਵਾਈਡ ਕਰਾਉਂਦਾ ਸੀ, ਸਾਡਾ ਰਾਸ਼ਨ ਆ, ਪਿੰਡ ਦੇ ਜਿੰਨੇ ਵੀ ਖੜੇ ਆ ਮੈਂਬਰ, ਮੋਤਬਰ ਬੰਦੇ ਆ, ਸਾਡੇ ਬੰਦੇ ਸਾਰਾ ਸਰਪੰਚ ਸਾਹਿਬ ਹੀ ਆਪਾਂ ਨੂੰ ਜਿਨ੍ਹਾਂ ਨੇ ਜਿੰਨੇ ਜਿਹਦੇ ਘਰ ਸੀ, ਸਭ ਦੇ ਲਿਸਟ ਬਣੀ ਵੀ ਪ੍ਰੋਵਾਈਡ ਕਰਵਾਉਂਦੇ ਸੀ।
ਅੱਛਾ।
ਉਹਨੇ ਨਹੀਂ ਕੋਈ ਇਹ ਵੇਖਿਆ, ਪਾਰਟੀ ਬਾਜੀ ਨਹੀਂ ਕੁਝ ਵੇਖਿਆ, ਸਭ ਨੂੰ ਪ੍ਰੋਵਾਈਡ।
ਕੌਣ ਸਰਪੰਚ ਕੌਣ ਤੁਹਾਡੇ? ਰਮੇਸ਼?
ਸਾਡੇ ਰਮੇਸ਼ ਸਿੰਘ।
ਰਮੇਸ਼ ਸਿੰਘ।
ਮਾਤਮ ਨਗਰ।
ਕੀ ਨਾਮ ਹੈ ਤੁਹਾਡਾ?
ਬਿਸ਼ੰਬਰ ਸਿੰਘ ਜੀ।
ਕਿਸ ਚੀਜ਼ ਦਾ ਰਜਿਸਟਰ ਹੈ?
ਇਹ ਸਰ ਪਿੰਡ ਲਿਸਟ ਬਣੀ ਹੋਈ ਹੈ।
ਹਾਂਜੀ।
ਸਰਪੰਚ ਸਾਹਿਬ ਬਣਾਈ ਹੈ, ਕਿਵੇਂ ਨਾਮ ਹੈਗੇ ਨੇ ਸਾਰੇ ਦੇ ਵਿਆਹ ਸ਼ਾਦੀ, ਉਹਨਾਂ ਨੂੰ ਸਾਰਿਆਂ ਦਾ ਡਿਟੇਲ ਲੱਗੀ ਹੈ ਜੀ।
ਅੱਛਾ।
ਕਿਵੇਂ ਰਾਸ਼ਨ ਵੰਡਿਆ ਜਾਏ, ਉਵੇਂ ਇਹ ਵੀ ਸਾਰਾ ਰਾਸ਼ਨ ਦਿੱਤਾ ਗਿਆ ਜੀ।
ਅੱਛਾ, ABC ਕਿਵੇਂ ਮਤਲਬ?
ਇਹ ਵੀ ਕਿਵੇਂ ਸਰ ਇੱਕ ਰਾਸ਼ਨ ਆ ਗਿਆ, ਉਹਦੇ A ਤੇ ਜੀ ਸਾਰਾ ਉਸ ਤਰ੍ਹਾਂ ਰਾਸ਼ਨ ਕਿੰਨੇ ਵਾਰੀ ਇਹਨਾਂ ਨੂੰ ਪ੍ਰੋਵਾਈਡ ਹੋਇਆ ਵੀ ਪੰਜ ਪੰਜ ਛੇ ਛੇ ਵਾਰੀ ਰਾਸ਼ਨ ਇਹਨਾਂ ਦੇ ਘਰ ਦੇ ਤੇ ਆ ਜੀ।
ਅੱਛਾ, ਮਤਲਬ ਜੇ ਇੱਕ ਵਾਰੀ ਆਇਆ ਤੇ A ਲੱਗਿਆ।
ਹਾਂਜੀ, ਦੂਜੀ ਵਾਰ ਆਇਆ ਤੇ B ਹੋ ਗਿਆ ਜੀ, ਤੀਜੀ ਵਾਰ, ਹਾਂਜੀ, ਉਸ ਤਰ੍ਹਾਂ ਸਾਰਾ।
ਕਿੰਨੇ?
ਇਹ ਹੈਗੇ ਜੀ 230, 35 ਘਰ ਹੈਗੇ ਨੇ ਜੀ, ਸਾਰਿਆਂ ਦੇ ਘਰ ਘਰ ਰਾਸ਼ਨ ਜਾ ਰਿਹਾ ਜੀ।
ਅੱਛਾ, ਸਾਰਿਆਂ ਦੇ ਘਰ।
ਹਾਂਜੀ, ਜੋ ਆਂਦਾ ਹੈ, ਸਰਪੰਚ ਬੈਠ ਕੇ ਵਧੀਆ ਰਾਸ਼ਨ ਵੰਡ ਰਹੇ ਨੇ।
ਠੀਕ ਹੈ ਜੀ।
ਜੋ ਸਰ ਇਹ ਅਚਾਰ ਦਾ ਰੌਲਾ ਹੈਗਾ ਜੀ ਨਾ, ਇਹ ਸਰ ਪਹਿਲਾਂ ਸਹਾਇਤਾ
ਇਹਨਾਂ ਅੱਗੇ ਕਈਆਂ
ਇਹ ਸਰ ਢਾਣੀਆਂ ਲਿਸਟ ਆ ਗਈ, ਉਹ ਕਰਨੇ ਹੈਗਾ ਨਾ ਸਰ, ਢਾਣੀਆਂ ਦੀ ਲਿਸਟ ਆ ਗਈ, ਉਹਨਾਂ ਦੇ ਚਾਰ ਉਹਨਾਂ ਦੇ ਪਿਆ ਸੀ, ਉਹ ਰਾਈਟ ਕਰਨਾ ਰਹਿੰਦੇ ਸੀਗੇ। ਚਾਰ ਢਾਣੀਆਂ ਦਾ ਰਾਸ਼ਨ ਕਈ ਵਾਰ ਸਰ ਆਂਦੇ ਬਹੁਤ ਲੇਟ ਨੇ, ਢਾਣੀ ਵਾਲੇ ਰਹਿ ਜਾਂਦੇ ਨਾ। ਪਿੰਡਾਂ ਦੀ ਲਿਸਟ ਆ ਗਈ, ਵੇਖੋ।
ਇਹ ਪਿੰਡ ਵਾਲੇ ਦੀ ਲਿਸਟ ਆ ਗਈ। ਉਹਨਾਂ ਦਾ ਕਿੱਥੇ ਗਿਆ ਉਹ? ਉਹਨਾਂ ਦਾ ਨਾਮ ਹੈਗਾ ਇਹਦੇ ਚ?
ਹਾਂਜੀ।
ਇੱਕ ਨਾਨਕ ਸਿੰਘ ਪੁੱਤਰ ਕਰਤਾਰ ਸਿੰਘ। ਇਹ ਸੋਮਾ ਬਾਈ ਦੇ ਹਸਬੈਂਡ ਹੈਗੇ। ਦੇਖੋ, A B C D E ਦੋ ਵਾਰੀ, ਫਿਰ F, ਫਿਰ D F
1, 2, 3, 4, 5, 6, 7, 8, 9।
9 ਤੇ ਬਿੰਦੂ, ਬਿੰਦੂ ਵਾਲੇ ਅਲੱਗ ਹੈਗਾ। ਹਾਂਜੀ।
ਅੱਛਾ, ਆ ਬਿੰਦੀ ਡੋਟ।
ਹਾਂਜੀ ਜੀ, ਆਹ ਕਿਹੜਾ ਉਹਦਾ ਜੇਠ ਦਲੀਪ ਸਿੰਘ, ਉਹਨਾਂ ਦਾ ਵੀ ਆ ਵੇਖੋ ਜੀ, ਉਵੇਂ ਰਾਸ਼ਨ ਹੈਗਾ ਜੀ।
ਦਲੀਪ ਸਿੰਘ ਜੇਠ। ਕਿੰਨਾ ਰਾਸ਼ਨ?
ਸਰ ਜੀ, ਆਂਦੇ ਚਾਰ ਪੰਜ ਬੰਦੇ ਆਹ ਇਹਦਾ ਮੁੰਡਾ, ਇਹ ਹਰ ਰੋਜ਼ ਹੀ ਵੰਡਾ ਰਾਸ਼ਨ ਵੰਡਿੰਦਾ, ਗੁਰਪ੍ਰੀਤ ਇਹ ਹੀ ਵੰਡਾ।
ਅੱਛਾ, ਇਹ ਵਾਲਾ ਲੜਕਾ ਹੈ?
ਹਾਂਜੀ, ਇਹਨਾਂ ਦਾ ਮੁੰਡਾ
ਜੀ, ਜਿਹੜਾ ਬਿਆਨ ਦੇ ਰਿਹਾ ਸੀ, ਇਹ ਤਾਂ ਪੰਜ ਬੰਦੇ ਖਾ ਰਹੇ ਨੇ ਰਾਸ਼ਨ।
ਚਾਰ ਪੰਜ ਬੰਦੇ ਕਿਹੜੇ ਆ?
ਇਹ ਆਪ ਵੰਡਾ।
ਅੱਛਾ, ਇਹ ਆਪ ਵੰਡਣ 'ਚ ਵੀ ਹੈਗਾ ਸੀਗਾ? ਆਪ ਵੰਡਣ 'ਚ ਨਾਲ ਰੱਖਿਆ ਤੁਸੀਂ।
ਸਰ ਵੇਖ ਲਓ ਤਾਂ ਘਰ ਦੇ ਸਾਹਮਣੇ ਵੰਡਿੰਦਾ, ਦੂਰ ਕੋਈ ਨਹੀਂ ਆ ਘਰ।
ਠੀਕ ਹੈ ਜੀ, ਚਲੋ ਇਹ ਵੀਡੀਓ ਮੈਨੂੰ ਸ਼ੇਅਰ ਕਰ ਦਿਆ ਜੀ। ਓਕੇ। ਮਤਲਬ ਸਰਪੰਚ ਤੇ ਜਿਹੜੇ ਇਲਜ਼ਾਮ ਲੱਗੇ ਸੀਗੇ,
ਬਿਲਕੁਲ ਝੂਠ ਹੈ ਜੀ।
ਸਾਰੇ ਐਵੇਂ ਆਟੋਮੈਟਿਕ ਜੋੜ ਜੋੜੇ ਪਏ ਨੇ ਕਹਿੰਦੇ।
ਕੋਈ ਪਾਰਟੀ ਬਾਜ਼ੀ ਹੋਈ?
ਨਹੀਂ ਜੀ, ਨਹੀਂ।
ਕੋਈ ਪਾਰਸ਼ੈਲਿਟੀ ਹੋਈ ਕਿਸੇ ਨਾਲ? ਕੋਈ ਇਸ ਤਰ੍ਹਾਂ ਦੇ ਘਰ ਤਾਂ ਨਹੀਂ ਹੈਗੇ ਜਿਨ੍ਹਾਂ ਨੂੰ ਨਾ ਰਾਸ਼ਨ ਦਿੱਤਾ ਗਿਆ ਹੋਵੇ?
ਸਾਰੇ ਸਰ, ਤੁਹਾਨੂੰ ਸਾਰਾ ਡਾਟਾ ਦਿਖਾ ਦਿੱਤਾ ਜੀ, ਬਿਲਕੁਲ ਸਾਰਾ।
ਮੈਂ ਵੀਰ ਸਿੰਘ ਬੋਲਦਾ। ਸਾਡੇ ਪਿੰਡ ਦੇ ਮਾਤਮ ਨਗਰ ਦੇ ਦੋ ਪਿੰਡ ਨੇ, ਢਾਣੀਆਂ ਬਣੀਆਂ ਨੇ, ਲਾਭ ਸਿੰਘ ਵਾਲੀ, ਟੋਲਾ ਬਹਿਣੀ, ਮਾਤਮ ਨਗਰ ਉਹਨੂੰ ਕਿਹਾ ਜਾਂਦਾ ਹੈ।
ਠੀਕ ਹੈ।
ਬਾਕੀ ਜੋ ਸਰਪੰਚ ਨੇ ਦੋ ਸਾਡੀਆਂ ਲਿਸਟਾਂ ਹੈਗੀਆਂ ਨੇ।
ਨਾਂ ਕੀ ਸਰਪੰਚ?
ਇੱਕ ਮੇਰਾ ਰਮੇਸ਼ ਸਿੰਘ।
ਹਾਂ।
ਸਾਡੇ ਪਿੰਡ ਨੂੰ ਰਾਸ਼ਨ ਜੋ ਵੀ ਮੁਹੱਈਆ ਹੁੰਦਾ ਸੀ, ਸਰਪੰਚ ਸਾਹਿਬ ਹੀ ਕਰਾਉਂਦੇ ਸੀ।
ਠੀਕ ਹੈ।
ਜੋ ਵੀ ਆਇਆ ਹੈ। ਸਾਡੀ ਲਿਸਟ ਦੂਜੇ ਪਿੰਡ ਦੀ ਅਲੱਗ ਬਣੀ ਵੀ, ਇਸ ਪਿੰਡ ਦੀ ਅਲੱਗ ਬਣੀ ਵੀ ਹੈ।
ਅੱਛਾ, ਅੱਛਾ।
ਹਾਂਜੀ, ਦੋ ਟੋਟਲ ਹੈਗਾ ਸੀ 250 ਘਰ ਹੈਗਾ ਸੀ। ਹਾਂ, 250 ਉਧਰ ਹੈਗਾ ਸੀ ਤੇ ਇੱਧਰ 200 ਇੱਧਰ ਸੀ। ਕੁੱਲ ਮਿਲਾ ਕੇ 500 ਦੇ ਕਰੀਬ ਹੈਗਾ, 450 ਦੇ।
ਠੀਕ ਹੈ।
ਟਾਹਣੀਆਂ ਟੂਣੀਆਂ ਵਿੱਚ ਪਾ ਕੇ।
ਠੀਕ ਹੈ।
ਜਦੋਂ ਵੀ ਰਾਸ਼ਨ ਆਉਂਦਾ ਸੀ, ਸਾਰਾ ਡਿਵਾਈਡ ਕਰਤੇ, ਉਧਰਲੇ ਪਿੰਡ ਨੂੰ ਵੀ, ਸਾਡੇ ਮਾਤਮ ਨਗਰ ਨੂੰ ਵੀ, ਇੱਧਰ ਲਾਭ ਸਿੰਘ ਵਾਲੇ ਢਾਣੀ ਨੂੰ ਵੀ ਦਿੱਤਾ।
ਸਰਕਾਰੀ ਰਾਸ਼ਨ ਕਿੰਨੇ ਵਾਰੀ ਆਇਆ ਹੈਗਾ?
ਸਰਕਾਰੀ ਆਇਆ, ਦੋ ਤਿੰਨ ਵਾਰੀ ਆਇਆ, ਚਾਰ ਵਾਰੀ ਆਇਆ।
ਚਾਰ ਵਾਰੀ ਆਇਆ।
ਵਾਰੀ ਆਇਆ।
ਠੀਕ ਹੈ, ਉਹ ਵੀ ਇਕੁਅਲੀ ਵੰਡਿਆ ਗਿਆ।
ਹਾਂ, ਉਹ ਵੀ ਬਰਾਬਰ ਹੀ ਵੰਡਿਆ ਗਿਆ, ਜੋ ਵੀ ਹੈ ਸਾਰਿਆਂ ਨੂੰ ਬਰਾਬਰ ਡਿਵਾਈਡ ਕੀਤਾ ਗਿਆ।
ਬਾਕੀ ਸੰਸਥਾਵਾਂ
ਕਿਉਂਕਿ ਠੀਕ ਹੈ। ਲਿਸਟ ਬਣੀ ਹੋਈ, ਉਵੇਂ ਭੇਜ ਦੇ ਵੀ ਤਾਂ ਤੁਮੇਂ ਰਾਸ਼ਨ ਆ ਜਾਂਦਾ।
ਜੀ। ਤਾਂ ਦੋਸਤੋ, ਇਹ ਨੇ ਪਿੰਡ ਮਾਤਮ ਨਗਰ ਲਾਭ ਸਿੰਘ ਢਾਣੀ ਦੇ ਵਸਨੀਕ ਤੇ ਮੈਂਬਰ ਪੰਚਾਇਤ ਤੇ ਮੋਹਤਬਰ ਲੋਕ, ਜਿਨ੍ਹਾਂ ਨੇ ਤਸਦੀਕ ਕੀਤੀ ਹੈ ਵੀ ਜਿਹੜੇ ਇਲਜ਼ਾਮ ਸੋਮਾ ਰਾਣੀ ਦੁਆਰਾ ਲਗਾਏ ਗਏ ਨੇ, ਉਹ ਬੇਬੁਨਿਆਦ ਨੇ ਤੇ ਉਹਨਾਂ ਨੇ ਬਕਾਇਦਾ ਲਿਸਟਾਂ ਵੀ ਦਿਖਾਈਆਂ ਨੇ ਕਿ ਹਰ ਘਰ ਨੂੰ ਰਾਸ਼ਨ ਵੀ ਪਹੁੰਚਿਆ, ਅਚਾਰ ਵੀ ਪਹੁੰਚਿਆ ਤੇ ਬਿਨਾਂ ਕਿਸੇ ਪਾਰਸ਼ੈਲਿਟੀ ਤੋਂ ਪਹੁੰਚਿਆ। ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।